ਅੱਜ ਅ ਅੰਮ੍ਰਿਤਸਰ ਵਿਦਿਆਰਥੀ ਵਿਖੇ ਕਾਂਗਰਸ ਪਾਰਟੀ ਦੇ ਦਫ਼ਤਰ ਵਿਖੇ ਯੂਥ ਕਾਂਗਰਸ ਕਮੇਟੀ ਅੰਮ੍ਰਿਤਸਰ ਵੱਲੋਂ ਸ਼ਹਿਰੀ ਦੇ ਵਿਦਿਆਰਥੀ ਵੱਲੋਂ ਰਾਹੁਲ ਜੀ ਜਿਹੜੇ ਸ਼ਹਿਰੀ ਦੇ ਪ੍ਰਧਾਨ ਨੇ ਔਰ ਜਿਹੜੇ ਜਰਮਨ ਜੀ ਵਿਦਿਆਰਥੀ ਦੇ ਪ੍ਰਧਾਨ ਨੇ ਉਨ੍ਹਾਂ ਵੱਲੋਂ ਰਾਹੁਲ ਗਾਂਧੀ ਜੀ ਦੇ ਜਨਮ ਦਿਨ ਦੇ ਉੱਤੇ ਖੂਨਦਾਨ ਕੇਪ ਲਾਇਆ ਗਿਆ ਤੇ ਬਹੁਤ ਅੱਛਾ ਉਪਰਾਲਾ ਹੈ ਕਿਉਂਕਿ ਖੂਨ ਦਾ ਦਾਨ ਸਭ ਤੋਂ ਉੱਤਮ ਦਾਣਾ ਹੈ। ਰਾਹੁਲ ਗਾਂਧੀ ਜੀ ਨੇ ਵੀ ਉਨ੍ਹਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜੀ ਇਸ ਕੇਕ ਸੈਲੀਬ੍ਰੇਸ਼ਨ ਦੇ ਨਾਲੋਂ ਕੋਈ ਸੇਵਾ ਦੇ ਕੰਮ ਕੀਤੇ ਜਾਣ। ਕੋ ਰੁਕ ਲਗਾਏ ਜਾਣ, ਖੂਨਦਾਨ ਕੀਤੇ ਜਾਣ, ਕਿਸੇ ਗਰੀਬ ਗੁਰਪੇ ਦੇ ਕੰਮ ਆਇਆ ਜਾਵੇ ਤਾਂ ਕਿ ਜਿਹੜੀ ਕਾਂਗਰਸ ਪਾਰਟੀ ਦਾ ਸੰਦੇਸ਼ ਹੈ, ਜਿਹੜੀ ਕਾਂਗਰਸ ਪਾਰਟੀ ਦਾ ਸੰਤਾਨ ਹੈ, ਉਹ ਇਹੀ ਕਹਿੰਦਾ ਕਿ ਦੇਸ਼ ਕੌਮ ਦੀ ਸੇਵਾ ਸੀ ਕਰ ਸਕੀਏ ਔਰ ਖੂਨਦਾਨ ਕਰਨਾ ਸਭ ਤੋਂ ਉੱਤਮ ਦਾਣਾ ਹੈ। ਸੋ ਆ ਜਿਨਾਂ ਨੇ ਇਹ ਸ਼ੁਰੂਆਤ ਇਹ ਤਰ੍ਹਾਂ ਮੈਂ ਇਸ ਗੱਲ ਦੀ ਇਹਨਾਂ ਨੂੰ ਮੁਬਾਰਕਬਾਦ ਵੀ ਦਿਨਾ ਕਿਉਂਕਿ ਇਹਨਾਂ ਨੇ ਰਾਹੁਲ ਗਾਂਧੀ ਦਾ ਜਨਮ ਜਿਹੜਾ ਹੈ ਇੱਕ ਜਨਮ ਦਿਨ ਜਿਹੜਾ ਇੱਕ ਲੋਕਾਂ ਦੇ ਜਾਨਾਂ ਬਚਾਉਣ ਵਾਸਤੇ ਹੂਂਦਾਨ ਦਾ ਕੈਂਪ ਲਗਾਇਆ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਅੱਜ ਜਿਹੜਾ ਗਰਮੀ ਦੀ ਬਹੁਤ ਵੱਡੀ ਤਪਸ਼ ਹੈ ਇਸ ਸਮੇਂ ਤੇ ਤੁਹਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਰੁੱਖ ਲਾਉਣ ਵਾਸਤੇ ਤੁਹਾਨੂੰ ਸਭਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਜਿਹੜੀ ਇਹ ਤਪਸ਼ ਹੈ ਇਹ ਰੁੱਖਾਂ ਨਾਲ ਹੀ ਘਟੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੁੱਖ ਮਿਲੇ ਵਾਤਾਵਰਣ ਠੀਕ ਹੋਵੇ ਸੋ ਰੋਕ ਲਗਾਓ ਆਉਣ ਵਾਲਾ ਵਾਤਾਵਰਨ ਬਚਾਓ ਇਹਦੇ ਤੇ ਤੁਹਾਨੂੰ ਵੱਦ ਤੋਂ ਵੱਦ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਅੱਜ ਸਾਡੇ ਡਾਕਟਰ ਰਾਜ ਕੁਮਾਰ ਵੀਰਕਾ ਜੀ ਸ਼੍ਰੀ ਸੁਨੀਲ ਦੱਤੀ ਜਿਹੜੇ ਸਾਡੇ ਬ੍ਰਿਸਟ ਨੇਤਾ ਨੇ ਇਹਨਾਂ ਨੇ ਵੀ ਅੱਜ ਖੂਨਦਾਨ ਦੇ ਕੈਂਪ ਵਿੱਚ ਹਿੱਸਾ ਲੈ ਕੇ ਇਹਨਾਂ ਨੂੰ ਇਸ ਦੇ ਵਿੱਚ ਜਿਹੜਾ ਰਾਹੁਲ ਗਾਂਧੀ ਜੀ ਦਾ ਜਨਮ ਦਿਨ ਹੈ ਉਹ ਸੈਲੀਬ੍ਰੇਟ ਕੀਤਾ ਇੱਕ ਸੇਵਾ ਭਾਵ ਦੇ ਨਾਲ ਅੱਜ ਸ਼੍ਰੀ ਰਾਹੁਲ ਗਾਂਧੀ ਜੀ ਜੋ ਦੇਸ਼ ਦੇ ਹਰਮਨ ਪਿਆਰੇ ਲੀਡਰ ਨੇ ਸਾਡੇ ਕਾਂਗਰਸ ਪਾਰਟੀ ਦੇ ਔਰ ਉਹਨਾਂ ਦਾ ਅੱਜ ਚਿਰੰਜਵਾਂ ਜਨਮ ਦਿਨ ਹੈ ਤੇ ਉਹਦੇ ਲਈ ਅੱਜ ਪੂਰੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸ਼ਲਾਘਾਯੋਗ ਉਪਰਾਲੇ ਕੀਤੇ ਜਾ ਰਹੇ ਖੂਨਦਾਨ ਮਹਾਦਾਨ ਅੱਜ ਜਿਹੜਾ ਅੰਮ੍ਰਿਤਸਰ ਦਿਹਾਤੀ ਦੇ ਦਫ਼ਤਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਖੂਨਦਾਨ ਦਾ ਇੱਕ ਕੈਂਪ ਲਗਾਇਆ ਗਿਆ ਜਿਸ ਦੇ ਵਿੱਚ ਸੈਂਕੜੇ ਲੋਕ ਖੂਨਦਾਨ ਕਰ ਚੁੱਕੇ ਆ ਇਦਾਂ ਹੀ ਸਾਡੇ ਗੁਰੂ ਨਗਰੀ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਉਹਨਾਂ ਨੇ ਅਸੀਂ ਸਾਰੀ ਟੀਮ ਨੇ ਇੱਕ ਬਹੁਤ ਵਧੀਆ ਮੈਸੇਜ ਦੇਸ਼ ਦੇ ਵਿੱਚ ਦੇਣ ਦਾ ਉਪਰਾਲਾ ਕੀਤਾ ਕਿ ਅੰਮ੍ਰਿਤਸਰ ਤੋਂ 10 ਲੱਖ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ 50 ਹਜ਼ਾਰ ਅਸੀਂ ਵੰਡ ਚੁੱਕੇ ਹਾਂ ਔਰ 2000 ਅੱਜ ਅਸੀਂ ਲਾਉਣੇ ਆ ਤੇ ਇਹੋ ਜਿਹੇ ਉਪਰਾਲੇ ਜਿਹੜੇ ਸਾਰਿਆਂ ਨੂੰ ਕਰਨੇ ਚਾਹੀਦੇ ਆ ਔਰ ਤੁਹਾਡੇ মিডিਆ ਜ਼ਰੀਏ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਕਿੱਥੇ ਅੱਜ ਟੈਂਪਰੇਚਰ ਜਿਹੜਾ ਵਾ 47 ਡਿਗਰੀ ਪਹੁੰਚ ਚੁੱਕਿਆ ਤੇ ਜੇਕਰ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਤੇ ਵੱਧ ਤੋਂ ਵੱਧ ਰੁੱਖ ਲਗਾਈਏ ਇੱਕ ਰੁੱਖ 100 ਸੁੱਖ ਕਿਉਂਕਿ ਪਹਿਲਾਂ ॠषि मुनि ਜਿਹੜੇ ਆ ਉਹ ਪੂਜਾ ਕਰਦੇ ਹੁੰਦੇ ਸੀ ਰੁੱਖਾਂ ਦੀ ਕਿ ਅੱਜ ਅਸੀਂ ਰੁੱਖਾਂ ਨੂੰ ਤੜਾ ਤੜ ਵੜਤਾ ਤੇ ਸੜਕਾਂ ਦੇ ਕਿਤੇ ਸ਼ਾਨ ਹੀ ਆ ਨਾ ਕੋਈ ਜਿੜੀਆਂ ਮਿਲਦੀਆਂ ਨਾ ਕਿਤੇ ਅੱਜ ਇੰਨੀ ਲਾਈਫ ਫਾਸਟ ਹੋ ਗਈ ਦਿਨੋਂ ਦਿਨ ਅਸੀਂ ਉਹਨਾਂ ਚੀਜ਼ਾਂ ਤੋਂ ਦੂਰ ਹੋ ਗਏ ਨੇਚਰ ਦੇ ਉਲਟ ਅਸੀਂ ਹਰ ਕੰਮ ਕੀਤਾ ਤੇ ਅੱਜ ਜਿਹੜਾ ਅਸੀਂ ਪੁਕਤ ਰਹੇ ਹਾਂ ਟੈਂਪਰੇਚਰ ਇੰਨਾ ਵੱਧ ਗਿਆ ਸਾਡਾ ਜੀਵਨ ਜਿਹੜਾ ਵਾ ਉਹ ਖਤਰੇ 'ਚ ਪੈ ਗਿਆ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣ ਦੀ ਲੋੜ ਆ ਸਾਰਿਆਂ ਨੂੰ ਅੱਜ ਬੇਨਤੀ ਆ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ ਕਿਉਂਕਿ ਤੁਹਾਡੇ ਜ਼ਰੀਏ ਇਹੀ ਬੇਨਤੀ ਕਰਨਾ ਚਾਹੁੰਦੇ ਕਿ ਗੁਰੂ ਨਗਰੀ ਤੋਂ ਅਸੀਂ ਸ਼ੁਰੂਆਤ ਕੀਤੀ ਆ ਤੇ ਸਾਰੇ ਹੀ ਲੋਕਾਂ ਨੂੰ ਪਾਰਟੀ ਬਾਜੀ ਤੋਂ ਉੱਠ ਕੇ ਜਿਹੜਾ ਰੁਖ ਲਗਾਉਂਦੀ ਲੋੜ ਆ ਰੋੜਾਂ ਤੇ ਅੱਗੇ ਰੁਖ ਹੁੰਦੇ ਸੀ ਅੱਜ ਰੁਖ ਵੇਖਣ ਨੂੰ ਨਹੀਂ ਮਿਲਦੇ ਦੂਰ ਦੂਰ ਤੱਕ ਮੈਂ ਇਹਨਾਂ ਨੂੰ ਸੰਦੇਸ਼ ਦਿੱਤਾ ਹੈ ਕਿ ਮੇਰੇ ਜਨਮ ਦਿਨ ਨੂੰ ਸੈਲੀਬ੍ਰੇਟ ਨਾ ਕੀਤਾ ਜਾਏ ਕੋਈ ਕੇਕ ਨਾ ਕੱਟਿਆ ਜਾਏ ਔਰ ਉਹਨੂੰ ਢੋਲ ਨਗਾਰਿਆਂ ਦੇ ਨਾਲ ਨਹੀਂ ਬਲਕਿ ਸੇਵਾ ਵਾਸਤੇ ਇਹਨੂੰ ਜਨਮ ਦਿਨ ਨੂੰ ਬੰਦਿਆ ਜਾਵੇ ਔਰ ਇਸੇ ਲਈ ਸਾਡੇ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਦਿਹਾਤੀ ਦਾ ਜਰਮਨ ਜੀ ਔਰ ਰਾਹੁਲ ਜੀ ਇਹਨਾਂ ਸਾਰੇ ਸਾਥੀਆਂ ਨੇ ਮਿਲ ਕੇ ਅੱਜ ਹੁੰਦਾਨ ਦਾ ਕੈਂਪ ਲਗਾਇਆ ਮੈਂ ਮਹਿਸੂਸ ਕਰਦਾ ਕਿ ਰਾਹੁਲ ਮਹਿੰਦੀ ਜੀ ਦਾ ਇਹ ਸੱਚਾ ਸਨੇਹਾ ਜਿਹੜਾ ਲੋਕਾਂ ਤੱਕ ਪਹੁੰਚੇ ਤਾਂ ਕਿ ਗਰੀਬ ਗੁਰਬਾਨ ਦੀ ਸੇਵਾ ਹੋਵੇ ਲੋਕਾਂ ਦੀ ਮਦਦ ਹੋਵੇ ਇਹੀ ਸਭ ਤੋਂ ਵੱਡੀ ਸੇਵਾ ਹੈ